ਕੀ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਨਿੰਬੂਆਂ ਦੀ ਖੱਟੀ ਮਿੱਠੀ ਚਟਨੀ, ਜੋ ਕਿ ਖਾਣ ਵਿੱਚ ਬਹੁਤ ਹੀ ਸਵਾਦ ਹੈ ਤੇ ਇਹਦੀ ਰੈਸਪੀ ਓਨੀ ਹੀ ਸੌਖੀ ਆ। ਤੇ ਆਪਾਂ ਜਿਹੜੇ ਨਿੰਬੂ ਵਰਤੇ ਆ ਜੀ, ਉਹ ਆਪਾਂ ਨੇ ਘਰ ਦੇ ਆ, ਦੋ ਕਿਲੋ ਨਿੰਬੂ ਵਰਤੇ ਆ। ਤੇ ਆਪਾਂ ਇਹਦੇ ਵਿੱਚ ਥੋੜ੍ਹੇ ਮਸਾਲੇ ਪਾਏ ਆ, ਜਿਵੇਂ ਬੇਸਿਕ ਮਸਾਲੇ ਹੁੰਦੇ ਆ। ਤੇ ਆਪਾਂ ਨਿੰਬੂ ਨੂੰ ਸਭ ਤੋਂ ਪਹਿਲਾਂ ਗ੍ਰੈਂਡ ਕੀਤਾ, ਫਿਰ ਇਹਦੇ ਵਿੱਚ ਜਿਹੜੇ ਬੇਸਿਕ ਮਸਾਲੇ ਹੁੰਦੇ ਉਹ ਪਾਏ ਆ। ਜਵੈਣ, ਜੀਰਾ, ਸੌਂਫ, ਹਰੀ ਮਿਰਚ, ਲਾਲ ਮਿਰਚ, ਦੇਗੀ ਮਿਰਚ, ਕਾਲਾ ਮਸਾ ਕਾਲਾ ਨੂਣ ਅਤੇ ਕਾਲੀ ਮਿਰਚ, ਸਫੇਦ ਨਮਕ, ਬਸ ਬੇਸਿਕ ਜਿਹੇ ਮਸਾਲੇ ਪੈਂਦੇ ਆ। ਫੁੱਲ ਵਲੋਗ ਨੂੰ ਦੇਖਣ ਲਈ ਤੁਸੀਂ ਦਿੱਤੇ ਗਏ ਲਿੰਕ 'ਤੇ ਕਲਿੱਕ ਕਰੋ। ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਵੀਡੀਓ ਦਾ ਲਿੰਕ ਆ, ਫੁੱਲ ਵਲੋਗ, ਜਿਹਦੇ ਵਿੱਚ ਤੁਹਾਨੂੰ ਪੂਰੀ ਰੈਸਪੀ ਬਾਰੇ ਪਤਾ ਲੱਗ ਜੂਗਾ। ਤੇ ਕਮੈਂਟ ਬਾਕਸ ਵਿੱਚ ਇਹ ਵੀ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ ਤੇ ਤੁਸੀਂ ਇਹ ਚਟਨੀ ਨੂੰ ਜ਼ਿਆਦਾਤਰ ਕਿਹਦੇ ਨਾਲ ਖਾਣਾ ਪਸੰਦ ਕਰਦੇ ਹੋ। ਸਾਨੂੰ ਇਹ ਚਟਨੀ ਪੂਰੀਆਂ ਨਾਲ ਖਾਣੀ ਬਹੁਤ ਪਸੰਦ ਆ, ਕਿਉਂਕਿ ਖਾਣ ਵਿੱਚ ਬਹੁਤ ਹੀ ਖੱਟੀ ਮਿੱਠੀ ਹੁੰਦੀ ਆ ਤੇ ਇਹ ਹਾਜ਼ਮੇ ਲਈ ਵੀ ਓਨੀ ਹੀ ਵਧੀਆ ਹੁੰਦੀ ਆ। ਫੁੱਲ ਵਲੋਗ ਨੂੰ ਦੇਖਣ ਲਈ ਥੱਲੇ ਦਿੱਤੇ ਗਏ ਲਿੰਕ 'ਤੇ ਕਲਿੱਕ ਕਰੋ।